Audio Jungle. Audio Jungle.
ਜੈ ਭੀਮ, ਜੈ ਭਾਰਤ। ਮੈਂ Kushwinder Kalyan, ਬਹੁਜਨ ਸਮਾਜ ਪਾਰਟੀ ਜ਼ਿਲ੍ਹਾ ਜਨਰਲ ਸਕੱਤਰ, ਜ਼ਿਲ੍ਹਾ ਪਟਿਆਲੇ ਤੋਂ। ਸਾਥੀਓ, ਤੁਹਾਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਆਉਣ ਵਾਲਾ ਚੌਦਾਂ ਅਪ੍ਰੈਲ ਦਾ ਬਾਬਾ ਸਾਹਿਬ ਦਾ ਜਨਮ ਦਿਹਾੜਾ, ਜੋ ਕਿ ਇੱਕ ਪਵਿੱਤਰ ਦਿਨ ਹੈ ਸਾਡੇ ਲਈ, ਜਿਸ ਦਿਨ ਬਾਬਾ ਸਾਹਿਬ ਨੇ ਸੰਵਿਧਾਨ ਲਿਖ ਕੇ ਸਾਨੂੰ ਸਾਰਿਆਂ ਨੂੰ ਜਾਗਰੂਕਤਾ ਲਈ ਲੈ ਗਏ ਤੇ ਅਤੇ ਤਰੱਕੀ ਲਈ ਲੈ ਗਏ ਸੀਗੇ। ਪਰ ਅਸੀਂ ਉਹਨਾਂ ਦੇ ਚਰਨਾਂ ਦੇ ਵਿੱਚ ਚੌਦਾਂ ਅਪ੍ਰੈਲ ਨੂੰ ਜੋ ਬਾਬਾ ਸਾਹਿਬ ਦਾ ਜਨਮ ਦਿਹਾੜਾ ਆ ਰਿਹਾ, ਉਹਨਾਂ ਦੇ ਸਟੈਚੂ 'ਤੇ ਜਾ ਕੇ ਪੂਰੇ ਪਰਿਵਾਰ ਸਮੇਤ ਨਤਮਸਤਕ ਹੋਈਏ ਅਤੇ ਉਸ ਤੋਂ ਬਾਅਦ ਸ਼ਾਮ ਨੂੰ ਅਸੀਂ ਆਪਣੇ ਘਰਾਂ ਦੇ ਉੱਪਰ ਦੀਪਮਾਲਾ ਕਰੀਏ, ਦੀਵੇ ਲਗਾਈਏ, ਮੋਮਬੱਤੀਆਂ ਲਗਾਈਏ ਜਾਂ ਲੜੀਆਂ ਲਗਾਈਏ। ਅਤੇ ਇੱਕ ਹੋਰ ਮੈਂ ਗੱਲ ਕਹਿਣਾ ਚਾਹੁੰਦਾ ਵੀ ਬਾਬਾ ਸਾਹਿਬ ਦੇ ਵਿਚਾਰਧਾਰਾ ਨੂੰ ਜਾਣੂ ਕਰਨ ਲਈ ਅਸੀਂ ਕਿਤੇ ਵੀ ਬਾਬਾ ਸਾਹਿਬ ਦਾ ਕੋਈ ਵੀ ਸੈਮੀਨਾਰ, ਮੀਟਿੰਗ ਜਾਂ ਕੁਛ ਵੀ ਪ੍ਰੋਗਰਾਮ ਹੁੰਦਾ ਤਾਂ ਸਾਨੂੰ ਉੱਥੇ ਪੂਰੇ ਪਰਿਵਾਰ ਸਮੇਤ ਜਾਣਾ ਚਾਹੀਦਾ, ਤਾਂ ਕਿ ਸਾਨੂੰ ਬਾਬਾ ਸਾਹਿਬ ਦੇ ਸੰਵਿਧਾਨ ਤੋਂ ਜੋ ਕੁਝ ਮਿਲਿਆ, ਨੌਕਰੀ ਤੋਂ ਜੋ ਵੀ ਅਸੀਂ ਹਾਸਲ ਕੀਤਾ, ਕੋਠੀ ਬਣਾਈ ਹੈ ਜਾਂ ਕਾਰ ਲਈ ਹੈ ਜਾਂ ਕੁਛ ਵੀ ਸਾਨੂੰ ਆਪਣੇ ਬੱਚਿਆਂ ਦੀ ਸਿੱਖਿਆ ਲਈ ਜੋ ਕੁਝ ਵੀ ਅਸੀਂ ਹਾਸਲ ਕੀਤਾ, ਉਹ ਬਾਬਾ ਸਾਹਿਬ ਦੀ ਦੇਣ ਹੈ, ਜਿਸ ਨੂੰ ਅਸੀਂ ਕਦੀ ਵੀ ਉਤਾਰ ਨਹੀਂ ਸਕਦੇ। ਉਹਨਾਂ ਦਿੱਤਾ ਅਸੀਂ ਕਦੀ ਉਹਨਾਂ ਨੂੰ ਵਾਪਸ ਨਹੀਂ ਕਰ ਸਕਦੇ, ਜੋ ਕਿ ਸਾਡੇ ਲਈ ਸਾਡਾ ਇੱਕ ਜੀਵਨ ਹੈ ਉਹ ਜੋ ਅਸੀਂ ਅੱਜ ਜੀ ਰਹੇ ਹਾਂ। ਸੰਵਿਧਾਨ ਇੱਕ ਐਸਾ ਸਾਡਾ ਇੱਕ ਗ੍ਰੰਥ ਹੈ, ਜਾਂ ਗ੍ਰੰਥ ਕਹਿ ਲਓ ਜਾਂ ਇੰਸਟੀਚਿਊਟ, ਜੋ ਵੀ ਕੰਸਟੀਚਿਊਟ ਜਿਹੜਾ ਹੈਗਾ, ਉਸ ਨੂੰ ਅਸੀਂ ਮੁੱਖ ਮੰਨਦੇ ਹੋਏ ਬੇਨਤੀ ਹੈ ਸਾਰੇ ਸਾਥੀਆਂ ਨੂੰ ਕਿ ਸੰਵਿਧਾਨ ਦੀ ਵਿਚਾਰਧਾਰਾ ਨੂੰ ਸਮਝੋ, ਚਲੋ ਅਤੇ ਆਪਣੇ ਪਰਿਵਾਰ ਨੂੰ ਸੁਖੀ ਜੀਵਨ ਬਤੀਤ ਕਰਨ ਲਈ ਸਾਨੂੰ ਬਾਬਾ ਸਾਹਿਬ ਦੇ ਸੰਵਿਧਾਨ ਨੂੰ ਪੜ੍ਹਨ ਦੀ ਲੋੜ ਹੈ ਅਤੇ ਉਹਨਾਂ ਦੀ ਵਿਚਾਰਧਾਰਾ ਨੂੰ ਮੰਨਣ ਦੀ ਲੋੜ ਹੈ। ਜੈ ਭੀਮ, ਜੈ ਭਾਰਤ।